ਮੋਹਾਲੀ ਦੇ ਪਿੰਡ ਤੀੜਾ ਵਿੱਚ ਇੱਕ ਸਿਲੰਡਰ ਫਟਣ ਨਾਲ ਮਕਾਨ ਦੀ ਛੱਤ ਡਿੱਗ ਗਈ, ਜਿੱਥੇ ਕੈਟਰਿੰਗ ਵੱਲੋਂ ਸਮਾਨ ਬਣਾਇਆ ਜਾ ਰਿਹਾ ਸੀ, ਜਿਸ ਕਾਰਨ ਇੱਥੇ ਸੱਤ ਤੋਂ ਅੱਠ ਸਿਲੰਡਰ ਪਏ ਹੋਏ ਸੀ ਤੇ ਸੱਤ ਤੋਂ ਅੱਠ ਸਿਲੰਡਰ ਨੂੰ ਇਕੱਠੇ ਹੀ ਅੱਗ ਲੱਗ ਗਈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮਕਾਨ ਢਹਿ ਢਹੀ ਹੋ ਗਿਆ, ਘਰ ਦੀ ਇੱਕ ਇੱਕ ਇੱਟ ਅਲੱਗ ਹੋ ਗਈ। ਹਾਦਸੇ ਵਿੱਚ ਤਿੰਨ ਲੋਕ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ।
ਗੈਸ ਸਿਲੰਡਰ ਵਾਲਾ ਮਸਲਾ ਜੀ, ਪਿੰਡ ਤੀੜੇ ਤੋਂ ਇਨਫੋਰਮੇਸ਼ਨ ਆਈ ਸੀ ਸਾਨੂੰ ਕਿ ਪਿੰਡ ਤੀੜੇ ਦੇ ਵਿਖੇ ਇੱਕ ਗੈਸ ਗੈਸ ਸਿਲੰਡਰ ਫਟ ਗਿਆ ਜੀ। ਮੈਂ ਉੱਥੇ ਪੁੱਜਾ ਜੀ, ਉੱਥੇ ਪੁੱਜ ਕੇ ਪਤਾ ਕੀਤਾ ਜੀ ਤੇ ਇਹ ਜਿਹੜਾ ਹੈ ਜੀ ਕੈਟਰਿੰਗ ਵਾਲਿਆਂ ਦਾ ਇਹ ਸਟੋਰ ਸੀਗਾ ਤੇ ਜਿਹੜੇ ਮਾਲਕ ਨੇ ਉਹ ਚੰਡੀਗੜ੍ਹ ਦੇ ਨੇ ਜੀ, ਉਹਨਾਂ ਦਾ ਸਟੋਰ ਇੱਥੇ ਸੀ ਜੀ। ਤੇ ਪਤਾ ਕਰਨ ਤੇ ਪਿੰਡ ਵਾਲਿਆਂ ਤੋਂ ਵੀ ਪਤਾ ਕੀਤਾ, ਸਾਰਾ ਪਤਾ ਕਰਨ ਤੋਂ ਪਤਾ ਲੱਗਾ ਜੀ ਗੈਸ ਸਿਲੰਡਰ ਫਟਣ ਦੇ ਕਾਰਨ ਦੋ ਬੰਦੇ ਜਿਹੜੇ ਇੰਜਰਡ ਹੋ ਗਏ, ਇੱਕ ਦੀ ਮੌਤ ਹੋ ਗਈ ਜੀ। ਤੇ ਬਾਕੀ ਤਫਤੀਸ਼ ਚੱਲ ਰਹੀ ਹੈ, ਜਿਹੜਾ ਵੀ ਨੁਕਸਾਨ ਹੋਇਆ ਜਿੱਦ- ਜਿਸ ਤਰ੍ਹਾਂ ਵੀ ਹੋਇਆ ਉਸ ਹਿਸਾਬ ਨਾਲ ਅੱਗੇ ਫਿਰ ਕਰਾਂਗੇ ਜੀ।